ਅੱਜ ਅਸੀਂ ਬਣਾਵਾਂਗੇ ਛੋਟੀਆਂ ਅੰਬੀਆਂ ਦੀ ਚਟਨੀ। ਇਹ ਬਣਾਉਣ ਦੇ ਵਾਸਤੇ ਪਹਿਲਾਂ ਆਪਾਂ ਛੋਟੀਆਂ ਅੰਬੀਆਂ ਤੋੜ ਲਿਆਵਾਂਗੇ ਤੇ ਨਾਲ ਅਸੀਂ ਇਹਦੇ ਲਵਾਂਗੇ ਪੁਦੀਨਾ, ਧਨੀਆ, ਪਿਆਜ਼ ਤੇ ਹਰੀਆਂ ਮਿਰਚਾਂ। ਪੁਦੀਨੇ ਦੇ ਅਸੀਂ ਪੱਤੇ ਅਲੱਗ ਕਰ ਲਵਾਂਗੇ। ਧਨੀਆ ਅਸੀਂ ਪਹਿਲਾਂ ਤੋਂ ਹੀ ਚੁੱਗ ਕੇ ਰੱਖਿਆ ਹੈ। 1.5 ਅਸੀਂ ਪਿਆਜ਼ ਲਿਆ ਹੈ, ਦੋ ਅਸੀਂ ਹਰੀਆਂ ਮਿਰਚਾਂ ਲਈਆਂ ਨੇ। ਤੇ ਅੰਬੀਆਂ ਦਾ ਪਹਿਲਾਂ ਅਸੀਂ ਛਿਲਕਾ ਉਤਾਰ ਲਵਾਂਗੇ, ਫਿਰ ਅਸੀਂ ਜਿਹੜੀ ਇਹ ਗਿਟਕਾਂ ਹੈਗੀ ਆ ਬਾਹਰ ਕੱਢ ਦੇਵਾਂਗੇ। ਲੰਬੀਆਂ ਲੰਬੀਆਂ, ਪਤਲੀਆਂ ਪਤਲੀਆਂ ਅਸੀਂ ਅੰਬੀਆਂ ਕੱਟ ਲਵਾਂਗੇ। ਮਿਕਸੀ ਦਾ ਜਿਹੜਾ ਅਸੀਂ ਵਿੱਚ ਵਾਲਾ ਜਾਰ ਹੁੰਦਾ ਨਾ, ਜਿਹੜਾ ਮੱਗ ਹੁੰਦਾ, ਅਸੀਂ ਉਹ ਲੈ ਲਵਾਂਗੇ। ਇਹਦੇ ਵਿੱਚ ਅਸੀਂ ਆਪਣਾ ਸਾਰਾ ਸਮਾਨ ਪਾ ਦੇਵਾਂਗੇ: ਪਿਆਜ਼, ਧਨੀਆ, ਪੁਦੀਨਾ, ਹਰੀਆਂ ਮਿਰਚਾਂ, ਅੰਬੀਆਂ। ਇਹ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ 1 ਚਮਚ ਨਮਕ ਦਾ ਪਾਵਾਂਗੇ ਤੇ ਅੰਬੀਆਂ ਖੱਟੀਆਂ ਹੋਣ ਕਰਕੇ ਅਸੀਂ ਇਹਦੇ ਵਿੱਚ ਮਿੱਠਾ ਵੀ ਪਾਵਾਂਗੇ। ਮਿੱਠੇ ਵਿੱਚ ਤੁਸੀਂ ਖੰਡ, ਗੁੜ ਕੁਛ ਵੀ ਪਾ ਸਕਦੇ ਹੋ। ਅਸੀਂ ਇੱਕ ਕੜਛੀ ਭਰ ਕੇ ਸ਼ੱਕਰ ਦੀ ਪਾ ਦਿੱਤੀ ਹੈ ਤੇ ਹੁਣ ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰਾਂਗੇ। ਲੋ ਜੀ, ਜਿਹੜੀ ਸਾਡੀ ਚਟਨੀ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਦਾਲ ਚੌਲ ਦੇ ਨਾਲ ਖਾਓ, ਚਾਹੇ ਇਹਨੂੰ ਤੁਸੀਂ ਫੁਲਕੇ, ਭਿੰਡੀਆਂ, ਕਰੇਲੇ, ਕਿਸੇ ਵੀ ਸਬਜ਼ੀ ਦੇ ਨਾਲ ਖਾਓ, ਬਹੁਤ ਹੀ ਸਵਾਦ ਲੱਗਦੀ ਹੈ ਅੰਬੀਆਂ ਦੀ ਚਟਨੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ